ਹਾਂਜੀ, ਗਰਮੀਆਂ ਲਈ ਅੱਜ ਦੁਪੱਟਾ ਸੂਟ ਲੈ ਕੇ ਆਏ ਹਾਂ ਡਿਸਕਾਊਂਟ ਤੇ। ਇਹਨਾਂ ਤੇ ਆਫਰ ਆ ਗਈ ਹੈ, ਤੁਸੀਂ ਜਲਦੀ ਜਲਦੀ ਇਹਨਾਂ ਨੂੰ ਆਰਡਰ ਕਰ ਸਕਦੇ ਹੋ। ਇਹ ਇੱਕ ਪਿਓਰ ਕੈਮਰਿਕ ਕਾਟਨ ਦਾ ਇਹ ਸ਼ਰਟ ਰਹੇਗਾ ਢਾਈ ਮੀਟਰ ਦੇ ਨਾਲ ਬਾਟਮ ਇਸ ਦੇ ਨਾਲ ਦੋ ਮੀਟਰ ਰਹੇਗੀ। ਡਿਜ਼ਾਈਨਰ ਇਸ ਦੇ ਨਾਲ ਦੁਪੱਟਾ ਪਾਕਿਸਤਾਨੀ ਚਿਕਨ ਵਰਕ ਵਾਲਾ ਤੇ ਪਾਕਿਸਤਾਨੀ ਹੀ ਵਰਕ ਵਾਲੀ ਬਾਟਮ ਹੈ। ਦੁਪੱਟਾ ਵੀ ਇਸ ਦੇ ਨਾਲ ਫੁੱਲ ਸਾਈਜ਼ ਦਾ ਮਿਲੇਗਾ ਤੇ ਇਸ ਦਾ ਜੋ ਪ੍ਰਾਈਸ ਆ ਨੌਂ ਸੌ ਆ ਤੇ ਇਸ ਤੇ ਲੈਸ ਆਈ ਹੋਈ ਹੈ ਤੇ ਤੁਸੀਂ ਜਲਦੀ ਜਲਦੀ ਇਹਨਾਂ ਨਾਲ ਉਹਨਾਂ ਵਿੱਚੋਂ ਸਿਲੈਕਟ ਕਰਕੇ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ ਤੇ ਆਪਾਂ WhatsApp number screen ਤੇ ਦਿੱਤਾ, ਤੁਸੀਂ WhatsApp number ਤੇ ਹੀ ਸਕਰੀਨਸ਼ਾਟ ਸੈਂਡ ਕਰਕੇ ਉੱਥੇ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ, ਬਾਈ ਕਰ ਸਕਦੇ ਹੋ। ਤੇ ਤੁਸੀਂ ਐਂਡ ਤੱਕ ਜ਼ਰੂਰ ਵੀਡੀਓ ਨੂੰ ਦੇਖਣਾ, ਆਫਰ ਆਪਾਂ ਐਡ ਕੀਤੀ ਹੋਈ ਹੈ ਤੇ ਡੇਲੀ ਹੀ ਆਪਾਂ ਕੋਈ ਨਾ ਕੋਈ ਆਫਰ ਐਡ ਕਰਦੇ ਹੀ ਹੁੰਨੇ ਆ। ਡਿਸਕਾਊਂਟ ਤੇ ਆਪਾਂ ਸੂਟ ਲੈ ਕੇ ਹੀ ਆਉਣੇ ਆ ਤੇ ਬਹੁਤ ਸੋਹਣੇ ਇਹ ਸੂਟ ਨੇ ਤੇ ਪਰ ਲਿਮਟਿਡ ਸਟਾਕ ਦੇ ਵਿੱਚ ਆ, ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਤੁਸੀਂ ਇਹਨਾਂ ਚੋਂ ਕੋਈ ਵੀ ਸੂਟ ਬਾਈ ਕਰ ਸਕਦੇ ਹੋ। ਤੁਸੀਂ ਆਪਣਾ ਆਰਡਰ ਤੇ ਸੂਟ ਵੀ ਰੈਡੀ ਕਰਵਾ ਸਕਦੇ ਹੋ। ਮਸ਼ੀਨ ਵਰਕ, ਹੈਂਡ ਵਰਕ, ਕਿਸੇ ਤਰ੍ਹਾਂ ਦਾ ਵਰਕ ਕਰਵਾਉਣ ਲਈ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ। ਇਹ ਰਹੇਗਾ ਜੀ ਗਲਾਸ ਕ੍ਰਸ਼ ਟਿਸ਼ੂ ਦੇ ਵਿੱਚ ਪੰਜ ਮੀਟਰ ਸੂਟ ਆ, ਵਰਕ ਮਿਲੇਗਾ ਤੇ ਨਾਲ ਔਰਗੈਂਜ਼ਾ ਦਾ ਔਰਗੈਂਜ਼ਾ ਟਿਸ਼ੂ ਦੁਪੱਟਾ ਰਹੇਗਾ ਤੇ ਇਸ ਦਾ ਨੌਂ ਸੌ ਦੇ ਵਿੱਚ ਤੁਸੀਂ ਇਸ ਨੂੰ ਬਾਈ ਕਰ ਸਕਦੇ ਹੋ। ਪਾਰਟੀ ਵੇਅਰ ਸੂਟ ਆ, ਬਹੁਤ ਹੀ ਸੋਹਣੇ ਰੈਡੀ ਹੋਏ ਨੇ ਤੇ ਰੰਗ ਵੀ ਬਹੁਤ ਜ਼ਿਆਦਾ ਸੋਹਣੇ ਨੇ। ਤੇ ਨੈਕਸਟ ਇਹ ਰਹੇਗਾ ਜੀ ਟਾਈ ਡਾਈ ਸ਼ਰਟ ਤੇ ਬਾਟਮ ਤੇ ਵਰਕ ਆ ਤੇ ਕੈਮਰਿਕ ਕਾਟਨ ਦੀ ਸ਼ਰਟ ਰਹੇਗੀ। ਬਹੁਤ ਹੀ ਜ਼ਿਆਦਾ ਇਹਨਾਂ ਸੂਟਾਂ ਨੂੰ ਪਿਆਰ ਮਿਲ ਰਿਹਾ ਤੇ ਬਹੁਤ ਹੀ ਸੇਲ ਹੋ ਰਹੇ ਨੇ। ਟਾਈ ਡਾਈ ਦੁਪੱਟਾ ਮਲ ਮਲ ਕਾਟਨ ਦਾ ਤੇ ਤੁਸੀਂ ਸੱਤ ਸੌ ਪੰਜਾਹ ਚ ਬਾਈ ਕਰ ਸਕਦੇ ਹੋ। ਇਹ ਆਰਕੰਡੀ ਮੈਚਿੰਗ ਸੂਟ ਰਹੇਗਾ, ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ ਤੇ ਇਹ ਫੈਬਰਿਕ ਬਹੁਤ ਅੱਛਾ ਤੇ ਵਿਦਆਊਟ ਸੌਰੀ ਤੇ ਇਹ ਤੁਸੀਂ ਅੱਠ ਸੌ ਦੇ ਵਿੱਚ ਘਰ ਬੈਠੇ ਸੂਟ ਨੂੰ ਬਾਈ ਕਰ ਸਕਦੇ ਹੋ ਵਿਦਆਊਟ ਦੁਪੱਟਾ। ਢਾਈ ਮੀਟਰ ਵਿਸਕੋਸ ਔਰਗੈਂਜ਼ਾ ਸ਼ਰਟ ਰਹੇਗਾ, fancy hand work, thread work ਹੋਇਆ, ਬਾਟਮ ਢਾਈ ਮੀਟਰ ਸਿਲਕ ਦੀ ਤੇ ਦੁਪੱਟਾ ਔਰਗੈਂਜ਼ਾ ਦਾ ਲੈਸਸ ਵਰਕ ਵਾਲਾ, ਇੱਕੀ ਸੌ ਨੱਬੇ ਚ ਬਾਈ ਕਰ ਸਕਦੇ ਹੋ। ਇਹ ਬਰਬਰੀ ਰਹੇਗਾ, ਪਿਓਰ ਬਰਬਰੀ ਦੇ ਵਿੱਚ ਪੰਜ ਮੀਟਰ ਤੁਹਾਨੂੰ ਫੈਬਰਿਕ ਮਿਲੇਗਾ। ਪ੍ਰੀਮੀਅਮ ਕੁਆਲਿਟੀ ਦਾ ਫੈਬਰਿਕ ਆ, ਸਲੀਵਸ ਤੇ ਵੀ ਵਰਕ ਆ, ਫਰੰਟ ਤੇ ਵਰਕ ਆ, ਨਾਲ ਦੁਪੱਟਾ ਮਸਲੀਨ ਦਾ ਤੇ ਇਸ ਦੀ ਦੁਪੱਟੇ ਦੀ ਕੱਟ ਢਾਈ ਮੀਟਰ ਆ ਤੇ ਤੁਸੀਂ ਇਹ ਤੇਰਾਂ ਸੌ ਪੰਜਾਹ ਚ ਬਾਈ ਕਰ ਸਕਦੇ ਹੋ। ਕਾਟਨ ਲਿਨਨ ਸੂਟ ਰਹੇਗਾ, ਨੈ ਪੈਚ ਵਰਕ ਹੋਇਆ ਨੈਕ ਤੇ ਤੇ ਬਾਟਮ ਕਾਟਨ ਦੀ, ਮਸਲੀਨ ਦਾ ਦੁਪੱਟਾ ਤੇ ਇਹ ਵੀ ਤੁਸੀਂ ਅੱਠ ਸੌ ਪੰਜਾਹ ਚ ਬਾਈ ਕਰ ਸਕਦੇ ਹੋ। ਇਹ ਤੁਹਾਡਾ ਆਰਡਰ ਤੇ ਸੂਟ ਰੈਡੀ ਹੋਏਗਾ ਤੇ ਪਿਓਰ ਇਹ ਬਰਬਰੀ ਬੁਟੀਕ ਵਰਕ ਸੂਟ ਆ, ਬਹੁਤ ਫਾਈਨ ਫੈਬਰਿਕ ਆ। ਬਾਟਮ ਇਸ ਦੇ ਨਾਲ ਮਸਲੀਨ ਦੀ ਥ੍ਰੈਡ ਵਰਕ ਵਾਲੀ ਤੇ ਚੈੱਕ ਦੇ ਵਿੱਚ ਦੁਪੱਟਾ ਰਹੇਗਾ ਤੇ ਤੁਸੀਂ ਬਾਈ ਸੌ ਪੰਜਾਹ ਵਿੱਚ ਇਹ ਸੂਟ ਬਾਈ ਕਰ ਸਕਦੇ ਹੋ।